ਕੋਈ ਬੰਦਾ ਨਹੀਂ, ਅੰਨੇ ਵਾਹ ਇੱਥੇ ਧੁੰਦ ਦੇ ਵਿੱਚ ਗੱਡੀ ਬੈਕ ਕੀਤੀ ਤੇ ਉਹ ਮਗਰੋਂ ਮੋਟਰਸਾਈਕਲ ਤੇ ਆਉਂਦੇ ਪਏ ਸੀ, ਉਹਨਾਂ ਨੇ 2 ਮਿੰਟ ਰੋਕਿਆ ਵੀ ਚਲੋ ਰਾਹ ਦਊਗਾ ਤੇ ਮੈਂ ਲੰਘਾਵਾਂ। ਪਿੱਛੋਂ ਇੱਕ ਟਰੱਕ ਆਇਆ, ਉਹਨੇ ਵਿੱਚ ਹੀ ਇਹਨੂੰ ਫੇਹਤਾ ਜੀ।
ਅੱਜ ਦੁੱਧ ਵਾਲੀ ਗੱਡੀ ਹੈਗੀ ਆ ਜੀ, ਇਹ ਬੈਕ ਜਾਣ ਡਈ ਸੀਗੀ, ਅਸੀਂ ਸਾਈਡ ਤੇ ਖੜੇ ਸੀਗੇ, ਪਿੱਛੋਂ ਟਰੱਕ ਆਉਂਦਾ ਪਿਆ ਸੀਗਾ, ਲੋਡ ਜ਼ਿਆਦਾ ਸੀਗਾ ਉਹਦੇ ਤੇ, ਤੇ ਉਹ ਵੱਜਾ ਆ ਕੇ ਵਿੱਚ ਹੀ। ਮੈਂ ਸਾਈਡ ਤੇ ਹੋ ਗਿਆ, ਮੈਂ ਉਹਨੂੰ ਕਿਹਾ ਬਾਈ ਲੈ ਵੀ ਗੱਡੀ ਤੇਜ਼ ਆਉਂਦੀ ਪਈ ਆ, ਮੈਂ ਸਾਈਡ ਤੇ ਹੋ ਜਾ। ਉਹ ਤੋਂ ਉਤਰਨ ਦਾ ਮੌਕਾ ਨਹੀਂ ਮਿਲਿਆ, ਮੈਂ ਸਾਈਡ ਤੇ ਹੋ ਕੇ।
ਮੋਗਾ ਦੇ ਕਸਬਾ Kot Ise Khan ਵਿੱਚ ਵਾਪਰਿਆ ਦਰਦਨਾਕ ਸੜਕ ਹਾਦਸਾ। ਦੋ ਟਰੱਕ ਅਤੇ ਇੱਕ ਕਾਰ ਅਤੇ ਇੱਕ ਮੋਟਰਸਾਈਕਲ ਦਾ ਹੋਇਆ ਐਕਸੀਡੈਂਟ। ਹਾਦਸੇ ਦੇ ਵਿੱਚ ਮੋਟਰਸਾਈਕਲ ਚਾਲਕ ਦੀ ਮੌਕੇ ਤੇ ਹੋਈ ਮੌਤ। ਮੋਗਾ ਵਿੱਚ ਅੱਜ ਤੜਕਸਾਰ ਉਸ ਸਮੇਂ ਭਿਆਨਕ ਹਾਦਸਾ ਵਾਪਰ ਗਿਆ, ਜਦੋਂ ਇੱਕ ਦੁੱਧ ਵਾਲਾ ਕੈਂਟਰ ਅਤੇ ਇੱਕ ਟਰੱਕ ਅਤੇ ਇੱਕ ਕਾਰ ਅਤੇ ਇੱਕ ਮੋਟਰਸਾਈਕਲ ਦਾ ਹੋਇਆ ਭਿਆਨਕ ਐਕਸੀਡੈਂਟ। ਹਾਦਸਾ ਇੰਨਾ ਜ਼ਬਰਦਸਤ ਸੀ ਕਿ ਮੋਟਰਸਾਈਕਲ ਚਾਲਕ ਦੁੱਧ ਵਾਲੇ ਕੈਂਟਰ ਤੇ ਟਰੱਕ ਦੇ ਵਿਚਕਾਰ ਹੀ ਫਸ ਗਿਆ। ਇਸ ਮੌਕੇ ਹੀ ਉਸ ਦੀ ਮੌਤ ਹੋ ਗਈ। ਬੜੀ ਮੁਸ਼ੱਕਤ ਦੇ ਨਾਲ ਲੋਕਾਂ ਨੇ ਟਰੱਕ ਚਾਲਕ ਨੂੰ ਬਾਹਰ ਕੱਢਿਆ ਅਤੇ ਲੋਕਾਂ ਦੀ ਮਦਦ ਦੇ ਨਾਲ ਜ਼ਖਮੀਆਂ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਮੋਗਾ ਵਿਖੇ ਭਰਤੀ ਕਰਵਾਇਆ ਗਿਆ। ਇੱਥੇ ਹੀ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਰਾਜਾ ਸਿੰਘ, ਜੋ ਕਿ ਮੋਟਰਸਾਈਕਲ ਦੇ ਮਗਰ ਬੈਠਾ ਸੀ, ਜਿਸ ਨੇ ਦੱਸਿਆ ਕਿ ਉਹ Kot Ise Khan ਤੋਂ ਮੋਗਾ ਆਪਣੇ ਕੰਮ ਲਈ ਜਾ ਰਹੇ ਸਨ ਅਤੇ ਦੁੱਧ ਵਾਲੀ ਗੱਡੀ ਜੋ ਕਿ ਕੰਡੇ ਤੋਂ ਬੈਕ ਹੋ ਰਹੀ ਸੀ, ਪਰ ਅਸੀਂ ਸਾਈਡ ਤੇ ਖੜੇ ਹੋਏ ਸੀ। ਪਿੱਛੋਂ ਇੱਕ ਟਰੱਕ ਆ ਰਿਹਾ ਸੀ ਜੋ ਸਾਡੇ ਪਿੱਛੋਂ ਆ ਕੇ ਵੱਜਿਆ ਤੇ ਮੈਂ ਸਾਈਡ ਤੇ ਹੋ ਗਿਆ, ਪਰ ਮੇਰੇ ਮੋਟਰਸਾਈਕਲ ਚਾਲਕ ਨੂੰ ਉਤਰਨ ਦਾ ਮੌਕਾ ਹੀ ਨਹੀਂ ਮਿਲਿਆ। ਮੋਟਰਸਾਈਕਲ ਚਾਲਕ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਮੈਂ ਬਚ ਗਿਆ। ਉੱਥੇ ਹੀ ਦੂਜੇ ਪਾਸੇ ਜਾਣਕਾਰੀ ਦਿੰਦਾ ਹੋਇਆ ਮ੍ਰਿਤਕ ਮੋਟਰਸਾਈਕਲ ਚਾਲਕ ਦੇ ਭਤੀਜੇ ਲਵਪ੍ਰੀਤ ਸਿੰਘ ਨੇ ਦੱਸਿਆ ਕਿ ਉਹਨਾਂ ਕਿਹਾ ਕਿ ਮੇਰਾ ਤਾਇਆ ਜੀ ਮੋਗਾ ਮਸਾਲਾ ਫੈਕਟਰੀ ਦੇ ਵਿੱਚ ਕੰਮ ਕਰਦੇ ਹਨ। ਦੁੱਧ ਵਾਲੀ ਗੱਡੀ ਜੋ ਕਿ ਕੰਡੇ ਤੋਂ ਭਾਰ ਕਰਵਾ ਕੇ ਵਾਪਸ ਬੈਕ ਮੁੜ ਰਹੀ ਸੀ, ਤਾਂ ਜੋ ਪਿੱਛੇ ਤੋਂ ਤੇਜ਼ ਰਫ਼ਤਾਰ ਇੱਕ ਟਰੱਕ ਆਇਆ ਜੋ ਕਿ ਬਜਰੀ ਦਾ ਭਰਿਆ ਹੋਇਆ, ਜਿਸ ਨੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਮੋਟਰਸਾਈਕਲ ਚਾਲਕ ਦੀ ਮੌਤ ਹੋ ਗਈ। ਆਓ ਤੁਹਾਨੂੰ ਦੱਸਦੇ ਹਾਂ ਮੌਕੇ ਦੀਆਂ ਇਹ ਤਸਵੀਰਾਂ। ਇਸ ਮੌਕੇ ਐਸਐਚਓ Kot Ise Khan ਵੀ ਪਹੁੰਚੇ, ਉਹਨਾਂ ਨੇ ਕਾਰਵਾਈ ਲਈ ਕੀ ਕਿਹਾ ਤੁਹਾਨੂੰ ਸੁਣਾ ਦਿੰਦੇ ਹਾਂ। ਪਹਿਲਾਂ ਦਿਖਾਉਂਦੇ ਹਾਂ ਤੁਹਾਨੂੰ ਇਹ ਉੱਥੋਂ ਦੀਆਂ ਲਾਈਵ ਤਸਵੀਰਾਂ। ਜੁੜੇ ਰਹੋ ਤੁਸੀਂ news punjab di ਚੈਨਲ ਨਾਲ। ਅੱਗੇ ਦੀ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
ਥੋੜਾ ਹੋਰ ਖਿੱਚ ਲਓ ਯਾਰ, ਜਦੋਂ ਖਿੱਚ ਲਿਆ ਮਗਰੋਂ ਵੀ ਆਉਂਦਾ ਨਾਲ, ਉਹ ਵੀ ਆਉਂਦਾ ਮਗਰ। ਐਂਬੂਲੈਂਸ ਵਾਲਾ ਵੀ ਕਿੱਥੇ ਆ? ਉਹ ਵੀ ਆ ਗਿਆ।
ਮੇਰਾ ਨਾਮ ਲਵਪ੍ਰੀਤ ਸਿੰਘ ਜੀ।
ਲਵਪ੍ਰੀਤ, ਕਿਹੜਾ ਪਿੰਡ ਹੈ ਤੁਹਾਡਾ?
Kot Ise Khan ਜੀ।
ਅੱਜ ਇੱਥੇ Kot Ise Khan accident ਹੋਇਆ।
ਹਾਂਜੀ।
ਤੇ ਉਹ ਮੋਟਰਸਾਈਕਲ ਤੇ ਕੌਣ ਸੀ ਜੋ ਤੁਹਾਡੇ ਤਾਇਆ ਜੀ।
ਮੇਰੇ ਤਾਇਆ ਜੀ ਸੀ। ਹਾਂਜੀ।
ਇਹ ਕਿੱਥੇ ਰਹਿੰਦੇ ਕਿੱਥੇ ਜੀ ਇਹ?
ਇਹ ਧਰਮਕੋਟ ਰੋਡ ਤੇ ਹਰਬੰਸ ਨਰਸਿੰਗ ਹੋਮ ਦੇ ਕੋਲ ਜੀ।
ਕੀ ਕੰਮ ਕੀ ਕਰਦੇ ਇਹ ਜੀ?
ਇਹ ਜੀ ਇੱਥੇ ਮੋਗੇ ਫੈਕਟਰੀ ਦੇ ਵਿੱਚ ਜੌਬ ਕਰਦੇ ਜੀ, ਆਪਣਾ ਮਸਾਲਾ ਫੈਕਟਰੀ ਦੇ। ਪਤਾ ਨਹੀਂ।
ਕੀ ਸਾਰਾ ਕੁਝ ਇਹ ਘਟਨਾਕ੍ਰਮ ਹੋਇਆ ਕਿਵੇਂ ਇਹ?
ਘਟਨਾ ਕਰਮ ਜੀ, ਆ ਪਿੱਛੇ ਗੱਡੀ ਖੜੀ ਹੈ ਜੀ ਦੁੱਧ ਵਾਲੀ ਅੱਬੇ ਨਾਰੰਗ ਦੀ ਜੀ। ਇਹ ਇੱਥੇ ਕੰਡੇ ਤੇ, ਇੱਥੇ ਅੱਗੇ ਵੀ ਹੈਵੀ ਹੈ, ਵੈਸੇ ਕੰਡੇ ਦੀ ਇੱਥੇ ਚਾਹੀਦੀ ਨਹੀਂ ਹੈਗੀ। ਜਿਹੜਾ ਟੀ ਪੁਆਇੰਟ ਆ ਇੱਥੇ ਕੋਈ ਵੀ ਹੈਵੀ ਗੱਡੀਆਂ ਇੱਥੋਂ ਮੁੜਦੀਆਂ ਨੇ, ਕੋਈ ਨਹੀਂ ਪਿੱਛੇ ਨਾ ਕੋਈ ਬੰਦਾ ਰੱਖਿਆ ਇਹਨਾਂ ਨੇ ਵੀ ਪਿੱਛੇ ਧੁੰਦ ਕਾਰਨ ਕੋਈ ਬੰਦਾ ਖਿਲਾਰ ਲਈਏ ਅਸੀਂ, ਵੀ ਕੋਈ ਅੱਗੋਂ ਆਉਂਦਾ ਜਾਂ ਕੋਈ ਗੱਡੀ ਬੈਕ ਕਰਾਉਂਦੇ ਪਏ ਅਸੀਂ, ਕੋਈ ਬੰਦਾ ਨਹੀਂ। ਅੰਨੇ ਵਾਹ ਇੱਥੇ ਧੁੰਦ ਦੇ ਵਿੱਚ ਗੱਡੀ ਬੈਕ ਕੀਤੀ ਤੇ ਉਹ ਮਗਰੋਂ ਮੋਟਰਸਾਈਕਲ ਤੇ ਆਉਂਦੇ ਪਏ ਸੀ, ਉਹਨਾਂ ਨੇ 2 ਮਿੰਟ ਰੋਕਿਆ ਵੀ ਚਲੋ ਰਾਹ ਦਊਗਾ ਤੇ ਮੈਂ ਲੰਘਾਵਾਂ। ਪਿੱਛੋਂ ਇੱਕ ਟਰੱਕ ਆਇਆ, ਉਹਨੇ ਵਿੱਚੇ ਇਹਨੂੰ ਫੇਹਤਾ ਜੀ, ਵੀ ਟਰੱਕ ਵੀ ਸਾਰਾ ਟਾਇਰ ਜੋ ਵੀ ਬਾਂਹ ਲੱਤ ਅਲੱਗ ਹੋ ਗਈ, ਮੌਕੇ ਤੇ ਡੈਥ ਹੋ ਗਈ ਜੀ ਇਹਨਾਂ ਦੀ ਲਾਪਰਵਾਹੀ ਦੇ ਕਾਰਨ। ਗੱਡੀ ਨੰਬਰ ਤੁਸੀਂ ਆਪਦਾ ਚੈੱਕ ਕਰ ਲਿਓ ਜੀ, ਇਹਦਾ ਅੱਬੇ ਨਾਰੰਗ ਦੀ ਗੱਡੀ ਆ ਦੁੱਧ ਵਾਲੀ। ਉਤੋਂ ਜੀ ਇਹਨਾਂ ਨੂੰ ਕਿਹਾ ਜੀ ਦੁੱਧ ਖਾਲੀ ਕਰੋ ਜੀ, ਗੱਡੀ ਕਢਾਓ, ਇਹਨਾਂ ਨੇ ਕਹਿੰਦੇ ਜੀ ਸਾਡਾ 20 ਲੱਖ ਦਾ ਨੁਕਸਾਨ ਹੁੰਦਾ ਜੀ, ਅਸੀਂ ਦੁੱਧ ਨਹੀਂ ਖਾਲੀ ਕਰਾ ਸਕਦੇ। 2-2.5 ਘੰਟੇ, 3 ਘੰਟੇ ਲਾਸ਼ ਵਿੱਚ ਹੀ ਦੱਬੀ ਰਹੀ ਜੀ ਉਹਦੇ ਟਰੱਕ ਦੇ। ਇੰਨੀ ਲਾਪਰਵਾਹੀ ਇੱਥੇ ਪ੍ਰਸ਼ਾਸਨ ਦੀ ਹੋਈ ਪਈ ਜੀ। ਇੱਕ ਆਹ ਕੰਡੇ ਦਾ ਬਹੁਤ ਗਲਤ ਕੰਮ ਆ ਜੀ, ਕੰਡਾ ਬਿਲਕੁਲ ਟੀ ਪੁਆਇੰਟ ਤੇ ਆ। ਇਹ ਕੰਡਾ ਵੇਖੋ ਜੀ, ਕੰਡਾ ਬੰਦ ਹੋਣਾ ਚਾਹੀਦਾ ਪਹਿਲੇ ਨੰਬਰ ਤੇ।
ਇਹਨਾਂ ਦੇ ਪਰਿਵਾਰ ਦੇ ਵਿੱਚ ਹੋਰ ਕੋਈ?
ਪਰਿਵਾਰ ਦੇ ਵਿੱਚ ਇੱਕ ਜੀ ਬੱਚਾ, ਉਹ ਛੋਟਾ ਮੁੰਡਾ, ਉਹ ਬਿਲਕੁਲ ਉਹ ਵੀ ਥੋੜਾ ਜਿਹਾ ਮੈਂਟਲੀ ਅਪਸੈਟ ਆ ਥੋੜਾ ਜਿਹਾ, ਯਾਨੀ ਕਿ ਵੀ ਇੰਨੀ ਹੈ ਨਹੀਂ ਸੱਤ ਬੁੱਧੀ ਉਹਨੂੰ ਵੀ, ਤੇ ਬਾਕੀ ਬਜ਼ੁਰਗ ਮਾਂ ਪਿਓ ਨੇ ਉਹ ਵੀ ਨਾਲ ਇਹਦੇ ਘਰ ਦਾ ਜੇ ਕੱਚੀ ਛੱਤ ਉਹ ਵੀ ਨਹੀਂ ਪਈ, ਬਹੁਤ ਬੁਰਾ ਹਾਲ ਆ, ਘਰ ਦਾ ਗੁਜ਼ਾਰਾ ਬੜਾ ਔਖਾ, ਇਹਦੇ ਸਿਰ ਤੇ ਹੀ ਸਾਰਾ ਘਰ ਦਾ ਗੁਜ਼ਾਰਾ ਸੀ।
ਮੰਗ ਕੀ ਕਰਦੇ?
ਅਸੀਂ ਇਹੀ ਮੰਗ ਕਰਦੇ ਜੀ ਵੱਧ ਤੋਂ ਵੱਧ ਇਨਸਾਫ ਮਿਲੇ ਇਹਨਾਂ ਨੂੰ, ਸਜ਼ਾ ਮਿਲੇ ਜੀ ਇਹਨਾਂ ਨੂੰ ਜਿਹੜੀ ਬਣਦੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ ਇਹਨਾਂ ਦੀ।
ਗਲਤੀ ਮੰਨਦੇ?
ਵੱਧ ਤੋਂ ਵੱਧ ਇਹਨਾਂ ਦੀ 1%, 100% ਗਲਤੀ ਇਹਨਾਂ ਦੀ ਹੈ ਜੀ। ਆ ਤੁਸੀਂ ਵੇਖ ਲਓ ਟਰੱਕ ਕਿਹੜੇ ਹਿਸਾਬ ਨਾਲ ਲੱਗਾ ਹੋਇਆ, ਦੁੱਧ ਵਾਲਾ ਕੈਂਟਰ, ਇਹਦਾ ਨੰਬਰ ਪਲੇਟ ਵਿਖਾਓ ਤੇ ਦੂਜੇ ਦੀ ਵੀ ਟਰੱਕ ਦੀ ਵੇਖੋ। ਇਹਨਾਂ ਦੇ ਕਰਕੇ ਇੱਕ ਹੋਰ ਵਿਚਾਰੇ ਰਾਹਗੀਰ ਜਾਂਦੇ ਪਏ ਸੀਗੇ ਚਾਰ ਗੱਡੀ ਦੇ ਵਿੱਚ, ਉਹਨਾਂ ਦਾ ਵੀ ਬਹੁਤ ਭਾਰੀ ਨੁਕਸਾਨ ਹੋਇਆ, ਉਹਨਾਂ ਨੂੰ ਮੋਗੇ ਹਸਪਤਾਲ ਦੇ ਵਿੱਚ ਐਡਮਿਟ ਕਰਾਇਆ ਗਿਆ। ਉਹਨਾਂ ਦੀਆਂ ਵਿਚਾਰਿਆਂ ਦੀਆਂ ਲੱਤਾਂ ਬਾਹਾਂ ਟੁੱਟ ਗਈਆਂ, ਇੱਕ ਟਰੱਕ ਵਾਲੇ ਦੀਆਂ ਵੀ ਲੱਤਾਂ ਟੁੱਟੀਆਂ ਨੇ। ਇਹਨਾਂ ਦਾ ਡਰਾਈਵਰ ਅੱਬੇ ਨਾਰੰਗ ਦਾ ਫਰਾਰ ਹੋ ਗਿਆ। ਉੱਤੋਂ ਉਹਨਾਂ ਨੇ ਕਿਹਾ ਵੀ ਕਿੱਥੇ ਜੇ ਤੁਸੀਂ, ਕੀ ਹਿਸਾਬ ਕਿਤਾਬ ਕਿ ਰਾਜਸਥਾਨ ਗਏ ਚਲੇ, ਅਸੀਂ ਨਹੀਂ ਕਿਸੇ ਦਾ ਲੈਣਾ ਦੇਣਾ, ਸਾਡਾ 20 ਲੱਖ ਦਾ ਦੁੱਧ ਆ, ਕਹਿੰਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਮੈਂ ਗੇਟ ਵਾਲ ਖੋਲ੍ਹਣ ਲੱਗਾ ਸੀ, ਕਹਿੰਦੇ ਨਹੀਂ ਖੋਲ੍ਹਣਾ, ਸਾਡਾ 20 ਲੱਖ ਦਾ ਦੁੱਧ ਆ। ਇਹਦੇ ਸਿਰਫ ਇਹਨਾਂ ਦੇ ਦੁੱਧ ਦੀ ਕੀਮਤ ਆ ਬਸ, ਬੰਦੇ ਦੀ ਕੋਈ ਕੀਮਤ ਨਹੀਂ ਜੀ, ਇੱਕ ਪੈਸੇ ਦੀ ਕੀਮਤ ਨਹੀਂ ਹੈਗੀ ਬੰਦੇ ਦੀ। ਸਾਡਾ ਬੰਦਾ ਇਹਦਾ ਬਹੁਤ ਨੁਕਸਾਨ ਹੋਇਆ, ਸਾਨੂੰ ਮੁਆਵਜ਼ਾ ਦਵਾਇਆ ਜਾਵੇ ਜੀ, ਜਿਹੜਾ ਵੀ ਜੋ ਵੀ ਬਣਦਾ ਇਹਦੀ ਕਾਰਵਾਈ ਕੀਤੀ ਜਾਵੇ ਇਹਨਾਂ ਦੇ ਬਾਰੇ।
ਜਿਹੜੇ ਇਹ ਸਰਕਾਰ ਵੱਲੋਂ ਸੜਕ ਸੁਰੱਖਿਆ ਫੋਰਸ ਬਣਾਈ ਹੋਈ ਹੈ, ਇਹਨਾਂ ਦੇ ਕੋਈ ਕਰਮਚਾਰੀ ਆਏ ਕੋਈ?
ਕੋਈ ਨਹੀਂ ਜੀ, ਕੋਈ ਵੇਖਣ ਨੂੰ ਨਹੀਂ ਮਿਲਿਆ ਜੀ ਕੋਈ ਇੱਥੇ। ਇਹਦਾ ਲੋਕਾਂ ਨੇ ਸਾਥ ਦਿੱਤਾ ਜੀ, ਜਿਹੜਾ ਮਾੜਾ ਮੋਟਾ ਦਿੱਤਾ। ਇੱਕ ਵੀ ਸੜਕ ਸੁਰੱਖਿਆ ਫੋਰਸ ਵਾਲਾ ਮੇਰੇ ਸਾਹ ਹੁਣ ਆ ਤੁਹਾਡੇ ਸਾਹਮਣੇ ਵੇਖੋ, ਫਾਰਮੈਲਿਟੀ ਪੂਰੀ ਕਰਨ ਆ ਗਏ ਆ ਜਿਹੜੇ ਲੋਕ ਇਕੱਠੇ ਹੋ ਕੇ ਵੇਖ ਕੇ ਵੀ ਸਾਡੀ ਨਾਕਾਮੀ ਲੋਕੀ ਵੇਖਣਗੇ, ਤੇ ਹੁਣ ਆਪਦਾ ਖਾਨਾ ਪੂਰਤੀ ਕਰਨ ਆ ਗਏ ਆ। ਵੇਖੋ ਤਿੰਨ ਚਾਰ ਜਣੇ ਖੜੇ ਆ ਜੀ।
ਕਿੰਨੇ ਚਿਰ ਬਾਅਦ ਪਹੁੰਚੇ?
ਇਹ ਮੇਰੇ ਹਿਸਾਬ ਨਾਲ 8 ਤੋਂ ਪਹਿਲਾਂ ਦੀ ਘਟਨਾ ਹੈ, ਹੁਣ ਪਹੁੰਚੇ ਵੇਖ ਲਓ ਤੇ 2 ਘੰਟੇ ਬਾਅਦ, 2.5 ਘੰਟੇ ਬਾਅਦ ਪਹੁੰਚੇ ਜੀ।
ਕਿੰਨੇ ਚਿਰ ਬਾਅਦ ਤੁਹਾਡੇ ਕੋਲ ਪਹੁੰਚੇ ਪੁਲਿਸ ਮੁਲਾਜ਼ਮ ਜਿਹੜੇ?
ਘੰਟੇ ਡੇਢ ਬਾਅਦ ਜੀ।
ਉਦੋਂ ਪਹਿਲਾਂ ਲੋਕਾਂ ਨੇ ਮਦਦ ਕੀਤੀ ਜੀ, ਲੋਕਾਂ ਨੇ।
ਤੁਸੀਂ ਆਪ ਲਾਈ ਕਿ
ਕ੍ਰੇਨ ਆਪ ਬੁਲਾਈ ਜੀ, ਕਿਸੇ ਨੇ ਪੁਲਿਸ ਦੇ ਕਹਿਣ ਤੇ ਕੋਈ ਅੱਖ ਨਹੀਂ ਲੱਗਦਾ ਜੀ। 1% ਦਾ ਇਹਨਾਂ ਦਾ ਕੋਈ ਹਿਸਾਬ ਉਹ ਤਾਇਆ ਜੀ ਸੀ ਮੇਰੇ ਜੀ।
ਹੋਈ, ਉਹ ਤੁਹਾਡੇ ਕੀ ਲੱਗਦੇ ਸੀ? ਤਾਇਆ ਜੀ ਸੀ।
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਾਜਾ ਜੀ।
ਕਿਹੜਾ ਪਿੰਡ ਤੁਹਾਡਾ?
ਮੈਂ ਕੋੜੀ ਸੇ ਖਾਂ ਜੀ।
ਅੱਜ ਜਿਹੜਾ ਐਕਸੀਡੈਂਟ ਹੋਇਆ, ਤੁਸੀਂ ਮੋਟਰਸਾਈਕਲ ਦੇ ਮਗਰਲੇ ਪਾਸੇ ਬੈਠੇ?
ਹਾਂ ਜੀ, ਮਗਰਲੇ ਪਾਸੇ ਸੀਗਾ ਜੀ।
ਕਿੱਧਰ ਨੂੰ ਜਾ ਰਹੇ ਸੀ ਤੁਸੀਂ, ਕਿੱਧਰੋਂ ਆ ਰਹੇ ਸੀ?
ਇਹ ਕੋੜੀ ਸੇ ਖਾਂ ਤੋਂ ਮੋਗੇ ਨੂੰ ਆਏ ਜਾ ਰਹੇ ਸੀਗੇ।
ਜਾ ਕਿੱਧਰ ਰਹੇ ਸੀ ਤੁਸੀਂ ਦੋਨੇ ਜਾਣੇ, ਕਿਤੇ ਕੰਮ ਕਰਦੇ ਜੀ?
ਹਾਂ, ਇਹ ਜੈਡ ਬਰੋਸ ਕੰਪਨੀ ਆ ਜੀ, ਉਹ 'ਚ ਲੱਗੇ ਹੋਏ ਸੀਗੇ।
ਕਿਵੇਂ ਹੋਇਆ ਸਾਰਾ ਹਾਦਸਾ, ਤੁਹਾਨੂੰ ਪਤਾ ਹੋਊਗਾ?
ਅੱਜ ਦੁੱਧ ਵਾਲੀ ਗੱਡੀ ਹੈਗੀ ਆ ਜੀ, ਇਹ ਬੈਕ ਜਾਣ ਡਈ ਸੀਗੀ, ਅਸੀਂ ਸਾਈਡ ਤੇ ਖੜੇ ਸੀਗੇ, ਪਿੱਛੋਂ ਟਰੱਕ ਆਉਂਦਾ ਪਿਆ ਸੀਗਾ, ਲੋਡ ਜ਼ਿਆਦਾ ਸੀਗਾ ਜੀ ਉਹਦੇ ਤੇ, ਤੇ ਉਹ ਵੱਜਿਆ ਆ ਕੇ ਵਿੱਚ ਜੀ। ਮੈਂ ਸਾਈਡ ਤੇ ਹੋ ਗਿਆ, ਮੈਂ ਉਹਨੂੰ ਕਿਹਾ ਬਾਈ ਲੈ ਵੀ ਗੱਡੀ ਤੇਜ਼ ਆਉਂਦੀ ਪਈ ਆ, ਮੈਂ ਸਾਈਡ ਤੇ ਹੋ ਜਾ। ਉਹ ਤੋਂ ਉੱਤਰਨ ਦਾ ਮੌਕਾ ਨਹੀਂ ਮਿਲਿਆ, ਮੈਂ ਸਾਈਡ ਤੇ ਹੋ ਕੇ।
ਮਤਲਬ ਕਿ ਮਗਰੋਂ ਫਿਰ ਉਹ ਧੱਕਾ ਵੱਜਾ ਤੇ ਉਹ ਵਿੱਚ ਜਾ ਕੇ ਟਕਰਾ ਗਿਆ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਕਿਵੇਂ ਜਿਹੜੇ ਬੰਦੇ ਚਲਾ ਰਹੇ ਸੀ ਮੋਟਰਸਾਈਕਲ, ਉਹ ਕਿਵੇਂ ਹੋਏ?
ਮੋਟਰਸਾਈਕਲ ਵਾਲਾ ਬੰਦਾ ਮਰ ਗਿਆ ਜੀ, ਮੈਂ ਬਚ ਗਿਆ।
ਤੁਸੀਂ ਛਾਲ ਮਾਰ ਕੇ ਫਿਰ?
ਹਾਂਜੀ ਹਾਂਜੀ, ਮੈਂ ਸਾਈਡ ਤੇ ਖੜਾ ਕਰਕੇ ਨਾ ਮੈਂ ਸਾਈਡ ਤੇ ਹੋ ਗਿਆ ਸੀਗਾ।
ਮੋਟਰਸਾਈਕਲ ਹੌਲੀ ਹੋਣਾ ਤੁਹਾਡਾ?
ਹਾਂਜੀ, ਨਹੀਂ, ਖੜੇ ਹੋਏ ਸੀਗੇ ਜੀ।
ਅੱਛਾ, ਖੜੇ ਸੀਗੇ?
ਖੜਿਆਂ ਦੇ ਵਿੱਚ ਹੀ ਵੱਜਿਆ ਜੀ, ਜਿਵੇਂ ਆ ਖੜੇ ਹੋਏ ਨਾ।
ਅੱਛਾ, ਖੜੇ।
ਹਾਂ ਹਾਂ, ਵਿੱਚ ਵੱਜਿਆ ਜੀ। ਹਾਂਜੀ ਹਾਂਜੀ।
ਨਹੀਂ ਤੇ ਇਹ ਦੁੱਧ ਵਾਲੀ ਗੱਡੀ ਤੁਹਾਡੇ ਕੰਡੇ ਤੋਂ ਕੰਡਾ ਕਰਾ ਕੇ ਨਿਕਲੀ ਸੀ?
ਬੈਕ ਹੁੰਦੀ ਸੀ।
ਤੇ ਇਹ ਟਰੱਕ ਮੋਟਰਸਾਈਕਲ ਵਾਲਾ ਵਿੱਚ ਕਿਵੇਂ ਆ ਗਿਆ ਦੋਨਾਂ ਵਿੱਚ?
ਮੋਟਰਸਾਈਕਲ ਵਾਲਾ ਤਾਂ ਮਗਰ ਉਹਦੇ ਪਰਲੇ ਪਾਸੇ ਆਉਂਦਾ ਸੀ, ਆ ਜਿਹੜੀ ਬਜਰੀ ਵਾਲੀ ਗੱਡੀ ਨਾ, ਤੇ ਉੱਥੋਂ ਮੋੜਨ ਲੱਗਾ ਸੀ। ਉਹ ਬਾਹਰ ਨਿਕਲਿਆ ਇੱਕ ਮੁੰਡਾ, ਦੋ ਜਾਣੇ ਸੀਗੇ, ਇੱਕ ਛਾਲ ਮਾਰ ਕੇ ਨਿਕਲ ਗਿਆ ਤੇ ਇੱਕ ਰਹਿ ਗਿਆ।
ਕਿੰਨੇ ਕੁ ਵਜੇ ਦੀ ਘਟਨਾ ਜੀ? ਕਿੰਨੇ ਕੁ ਵਜੇ?
ਇਹ 7:30 ਦੀ ਹੋਣੀ।
ਕਿਵੇਂ ਬੰਦੇ ਠੀਕ ਹੈ ਸਰ?
ਇੱਕ ਤਾਂ ਠੀਕ ਹੈ ਤੇ ਇੱਕ ਤਾਂ ਇੱਥੇ ਆਵੇ।
ਜਿਹੜਾ ਮੋਟਰਸਾਈਕਲ ਵਾਲਾ ਸੀ?
ਹਾਂ, ਉਹ ਗੁਜ਼ਰ ਗਿਆ।
ਸਰ, ਅੱਜ Kot Ise Khan ਹਾਦਸਾ ਹੋਇਆ, ਇਹਦੇ ਬਾਰੇ ਜਾਣਕਾਰੀ ਦਿਓ।
ਅੱਜ ਕਰੀਬ 8:30 ਵਜੇ ਦੇ ਇੱਕ ਆ ਜਿਹੜਾ ਹੈਗਾ ਧਰਮ ਕੰਡਾ ਹੈ ਇੱਥੇ Kot Ise Khan 'ਚ, ਐਟਲਸ ਧਰਮ ਕੰਡਾ। ਐਟਲਸ ਧਰਮ ਕੰਡੇ ਦੇ ਉੱਤੇ ਇੱਕ ਦੁੱਧ ਵਾਲੀ ਗੱਡੀ ਜਿਹੜੀ ਹੈਗੀ ਆ, ਵੱਡਾ ਟੈਂਕਰ ਖੜਾ ਸੀਗਾ। ਉਹ ਬਿਨਾਂ ਕਿਸੇ ਰੋਕ ਲਾਇਆ, ਬਿਨਾਂ ਕਿਸੇ ਨੂੰ ਸੜਕ ਤੇ ਖੜਾਇਆ, ਇਹਨੂੰ ਦੁੱਧ ਵਾਲੀ ਵੱਡੇ ਟੈਂਕਰ ਨੂੰ ਜਿਹੜਾ ਹੈਗਾ ਬੈਕ ਕਰ ਰਿਹਾ ਸੀਗਾ। ਇਹ ਜਿਹੜਾ ਜ਼ਿਆਦਾ ਇਹਦਾ ਹਿੱਸਾ ਸੜਕ ਤੇ ਸੀਗਾ ਤੇ ਇਧਰੋਂ ਮੋਟਰਸਾਈਕਲ ਤੇ ਦੋ ਵਿਅਕਤੀ ਜਾ ਰਹੇ ਸੀਗੇ ਆਪਦੇ ਕੰਮ ਦੇ ਸਬੰਧ 'ਚ ਮੋਗੇ ਨੂੰ। ਉਹਨਾਂ ਨੇ ਜਦੋਂ ਅੱਗੇ ਖੜਾ ਦੇਖਿਆ, ਮੋਟਰਸਾਈਕਲ ਆਪਣਾ ਰੋਕਿਆ ਤੇ ਪਿੱਛੋਂ ਇੱਕ ਜਿਹੜਾ ਹੈਗਾ ਟਰੱਕ ਆਇਆ, ਘੋੜਾ ਟਰਾਲਾ ਬਜਰੀ ਦਾ ਭਰਿਆ ਹੋਇਆ। ਉਹਨੇ ਵੀ ਇਹਨੇ ਲਾਪਰਵਾਹੀ ਨਾਲ ਬੈਕ ਕੀਤਾ ਟਰੱਕ ਤੇ ਉਹਨੇ ਲਾਪਰਵਾਹੀ ਨਾਲ ਅੱਗੇ ਦੇਖੇ ਤੋਂ ਬਿਨਾਂ ਜਿਹੜਾ ਹੈਗਾ ਉਹ ਮੋਟਰਸਾਈਕਲ ਨੂੰ ਹਿੱਟ ਕਰਤਾ। ਮੋਟਰਸਾਈਕਲ ਜਿਹੜਾ ਹੈਗਾ ਉਹ ਟਰਾਲੇ ਦੇ ਤੇ ਦੁੱਧ ਵਾਲੇ ਟੈਂਕਰ ਦੇ ਵਿਚਾਲੇ ਆ ਗਿਆ, ਜਿਹਦੇ ਨਾਲ ਇੱਕ ਬੰਦੇ ਦੀ ਡੈਥ ਹੋ ਗਈ।
ਸਰ, ਪਰਿਵਾਰਕ ਮੈਂਬਰਾਂ ਦਾ ਇਹ ਦੋਸ਼ ਹੈ ਵੀ 8:30 ਵਜੇ ਦੀ ਘਟਨਾ ਹੈ ਤੇ ਕੋਈ ਮੁਲਾਜ਼ਮ ਸਾਡੇ ਕੋਲ 9:30 ਤੋਂ ਪਹਿਲਾਂ ਨਹੀਂ ਪਹੁੰਚਿਆਗਾ। ਜੇ ਛੇਤੀ ਆਉਂਦੇ, ਹੋ ਸਕਦਾ ਸੀਗਾ ਵੀ ਸ਼ਾਇਦ ਬੰਦੇ ਜਾਨ ਬਚ ਜਾਂਦੇ।
ਨਹੀਂ, ਐਸੀ ਕੋਈ ਗੱਲ ਨਹੀਂ ਹੈ। ਜਦੋਂ ਹੀ ਸਾਨੂੰ ਸੂਚਨਾ ਮਿਲੀ ਹੈ, ਅਸੀਂ ਸਪੈਸ਼ਲ ਆਪਰੇਸ਼ਨ ਦੇ ਵਿੱਚ ਅੱਜ ਸਵੇਰ ਦੀ ਸਾਰੀ ਫੋਰਸ ਵੀ ਗਏ ਹੋਏ ਸੀ। ਜਦੋਂ ਸਾਨੂੰ ਸੂਚਨਾ ਮਿਲੀ, ਤੁਰੰਤ ਮੈਂ ਮੌਕੇ ਤੇ ਏਐਸਆਈ ਜਸਵਿੰਦਰ ਸਿੰਘ, ਏਆਰਪੀ ਦੀ ਟੀਮ ਤੇ ਹੋਰ ਭੇਜਤੇ ਸੀਗੇ ਲੋਕ, ਤੇ ਇੱਥੇ ਹੋਰ ਵੀ ਕਾਫੀ ਲੋਕ ਹੋ ਗਏ ਸੀ। ਬਹੁਤ ਲੋਕਾਂ ਨੇ ਹੈਲਪ ਕੀਤੀ ਹੈ। ਜਿੰਨੀ ਜਲਦੀ ਹੋ ਸਕਿਆ ਅਸੀਂ ਕੱਢ ਕੇ ਉਹਨਾਂ ਨੂੰ ਭੇਜਿਆ ਉੱਥੇ, ਕਿਉਂਕਿ ਐਕਸੀਡੈਂਟ ਜਿਹੜਾ ਹੈਗਾ ਬਹੁਤ ਜ਼ਿਆਦਾ ਭਿਆਨਕ ਸੀਗਾ। ਇਹਦੇ ਵਾਸਤੇ ਸਮਾਂ ਤਾਂ ਲੱਗਦਾ ਹੀ ਹੈ ਕੱਢਣ ਵਾਸਤੇ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਇਹਨਾਂ ਨੂੰ?
ਹਾਂ, ਬਸ ਅਸੀਂ ਇਹਨਾਂ ਦੀ ਸਟੇਟਮੈਂਟ ਲੈ ਕੇ ਜਿਹੜਾ ਬੰਦਾ ਨਾਲ ਸੀਗਾ ਉਹਦੇ ਮੋਟਰਸਾਈਕਲ ਤੇ ਚਸ਼ਮਦੀਦ ਗਵਾਹ, ਉਹਦੇ ਤੇ ਬਿਆਨ ਲੈ ਕੇ ਕਾਰਵਾਈ ਜਿਹੜੀ ਬਣਦੀ ਆ ਉਹ ਕਰ ਰਹੇ ਹਾਂ।
ਇਹ ਮੁੰਡਾ ਇਧਰੋਂ ਉਤਰਿਆ ਹੀ ਹੁਣ। ਇਹ ਜ਼ਰੂਰੀ ਆ ਵੀਡੀਓ ਦਾ ਸਾਰਿਆਂ ਨੂੰ ਪਤਾ ਜ਼ਰੂਰੀ ਆ ਇਹ। ਪਤਾ ਨਿਕਲਿਆ ਮੁੰਡਾ ਨਹੀਂ ਮੈਦਾਨ 'ਚ। ਮੈਂ ਕਿਹਾ ਚਲੋ ਆਹ ਤਾਂ ਨਿਕਲਿਆ, ਇੱਕ ਤਾਂ ਪਤਾ ਨਿਕਲੀ ਆਇਆ ਮੈਦਾਨ 'ਚ ਵੀਡੀਓ ਬਣਾਉਣਾ, ਉਹ ਨਹੀਂ ਜਾਂਦੇ ਪਰ ਕਿੱਥੇ। ਬਾਬਾ ਠੀਕ ਆ। ਓਏ ਐਂਬੂਲੈਂਸ ਵਾਲਾ ਮੁੰਡਾ ਕਿੱਥੇ ਆ? ਇੱਥੇ ਰੱਖ ਕੇ।
ਥੋੜਾ ਹੋਰ ਖਿੱਚ ਲਓ ਯਾਰ। ਜਦੋਂ ਖਿੱਚ ਰਿਹਾ ਮਗਰੋਂ ਵੀ ਆਉਂਦਾ ਨਾਲ, ਉਹ ਵੀ ਆਉਂਦਾ ਮਗਰ।
ਐਂਬੂਲੈਂਸ ਵਾਲਾ ਵੀ ਕਿੱਥੇ ਆ?
ਉਹ ਵੀ ਆ।
ਆ ਗਿਆ।